ਵੀ ਮੁੱਖ ਮੰਤਰੀ ਆਉਂਦਾ, ਉਹਨੂੰ ਆਪਾਂ ਆਪਣੀਆਂ ਮੰਗਾਂ ਪ੍ਰਤੀ ਸਵਾਲ ਜਵਾਬ ਕਰਨ ਦਾ ਆਪਣਾ ਹੱਕ ਆ ਜਾਣਾ। ਪਰ ਅੱਜ ਇਸ ਪਿੰਡ ਦੇ ਵਿੱਚ ਪਹਿਲੀ ਵਾਰ ਦੇਖਿਆ ਵੀ ਜਦੋਂ ਵੀ ਤੁਸੀਂ ਸਵਾਲ ਜਵਾਬ ਕਰਨ ਆਉਂਦੇ ਹੋ, ਕੱਲੀ ਕੱਲੀ ਗਲੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਐ ਫਿਰਦਾ ਜਿਵੇਂ ਕੋਈ ਅੱਤਵਾਦੀ ਆਇਆ ਹੁੰਦਾ, ਕੋਈ ਹੋਰ ਵਿਦੇਸ਼ੋਂ ਆਇਆ ਹੁੰਦਾ। ਉਹਨੂੰ ਗੱਲਬਾਤ ਆਪਦੀ ਕਹਿਣ ਨਹੀਂ ਦਿੰਦੇ। ਕੱਲੀ ਕੱਲੀ ਗਲੀ ਦੇ ਵਿੱਚ, ਅੱਡਿਆਂ ਦੇ ਵਿੱਚ, ਜਿਵੇਂ ਖੋਖਰ ਹੋ ਗਿਆ, ਮੰਡੀ ਕਲਾਂ ਹੋ ਗਿਆ, ਐ ਪੁਲਿਸ ਲਾਈ ਹੋਈ ਆ ਇਹਨਾਂ ਨੇ। ਇਸ ਕਰਕੇ ਨਾਰੇ ਲਾਓ ਯਾਰ, ਨਾਰੇ ਲਾਓ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪ੍ਰਸ਼ਾਸਨ ਹੈ।
ਬਹਿ ਜਾ, ਬਹਿ ਜਾ, ਕੋਈ ਨਹੀਂ। ਚਲੋ ਬ੍ਰੋ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਜਿਹੜੇ ਆਊਟਸੋਰਸ ਇਨਲਿਸਟਮੈਂਟ ਮੁਲਾਜ਼ਮ ਆ, ਲਗਾਤਾਰ ਪੱਕੇ ਰੁਜ਼ਗਾਰ ਦੀ ਮੰਗ ਕਰ ਰਹੇ ਆ, ਗੁਜ਼ਾਰੇਯੋਗ ਤਨਖਾਹ ਦੀ ਮੰਗ ਕਰ ਰਹੇ ਆ, ਨਿੱਜੀਕਰਨ ਦੀ ਨੀਤੀ ਰੱਦ ਕਰਨ ਦੀ ਮੰਗ ਕਰ ਰਹੇ ਆ। ਪਰ ਇਹ ਸਰਕਾਰ ਜੋ ਕਹਿੰਦੀ ਸੀ ਅਸੀਂ ਲੋਕਾਂ ਦੇ ਆ, ਸਾਡੀ ਸਰਕਾਰ ਆ ਗਈ, ਕਿਸੇ ਨੂੰ ਧਰਨਾ ਮੁਜ਼ਾਹਰਾ ਕਰਨ ਦੀ ਲੋੜ ਨਹੀਂ ਪੈਣੀ। ਅੱਜ ਉਹੀ ਮੁੱਖ ਮੰਤਰੀ 24 ਵਾਰ ਮੀਟਿੰਗਾਂ ਦੇ ਕੇ ਭੱਜਿਆ ਮੀਟਿੰਗਾਂ ਤੋਂ। ਆਊਟਸੋਰਸ ਇਨਲਿਸਟਮੈਂਟ ਮੁਲਾਜ਼ਮਾਂ ਦਾ ਮਸਲਾ ਹੱਲ ਨਹੀਂ ਕੀਤਾ ਜਾ ਰਿਹਾ, ਲਗਾਤਾਰ ਮੀਟਿੰਗਾਂ ਤੋਂ ਭੱਜ ਰਿਹਾ। ਤੇ ਜਿਹੜੇ ਆ ਕੱਚੇ ਮੁਲਾਜ਼ਮ ਆ, ਜਿਹੜੇ ਲਗਾਤਾਰ ਨਿਗੂਣੀਆਂ ਤਨਖਾਹਾਂ ਤੇ, ਚਾਹੇ ਉਹ ਬਿਜਲੀ 'ਚ ਆ, ਵੇਰਕਾ 'ਚ ਆ, ਜਲ ਸਪਲਾਈ 'ਚ ਆ, ਹਸਪਤਾਲਾਂ 'ਚ ਆ, ਹਰੇਕ ਵਿਭਾਗ 'ਚ ਆਊਟਸੋਰਸ ਕੱਚੇ ਮੁਲਾਜ਼ਮਾਂ ਨਿਗੂਣੀਆਂ ਤਨਖਾਹਾਂ ਤੇ ਮਰਨ ਨੂੰ ਮਜਬੂਰ ਆ। ਪਰ ਇਹ ਸਰਕਾਰ ਕੰਨ ਤੇ ਦੀ ਜੂੰ ਨਹੀਂ ਸਰਕ ਰਹੀ, ਲਗਾਤਾਰ ਮੀਟਿੰਗਾਂ ਤੋਂ ਭੱਜ ਰਹੀ ਆ। ਤੇ ਅਸੀਂ ਅੱਜ ਇਹ ਉਲੀਕਿਆ ਪ੍ਰੋਗਰਾਮ, ਜਿੱਥੇ ਵੀ ਮੁੱਖ ਮੰਤਰੀ ਸਾਹਿਬ ਜਾਣਗੇ, ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਆਪਦਾ ਵਿਰੋਧ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰੱਖਾਂਗੇ। ਆਉਣ ਵਾਲੇ ਦਿਨਾਂ 'ਚ ਜਿਵੇਂ ਗਿੱਦੜਬਾਹੇ 'ਚ ਹੋਣਾ, ਉੱਥੇ ਪਿੰਡ-ਪਿੰਡ ਜਾ ਕੇ ਰੋਸ ਮਾਰਚ ਕਰਾਂਗੇ। ਜਿਹੜੀ ਆਪਦੀ ਗੱਲ ਆ ਉਹ ਲੋਕਾਂ ਤੱਕ ਲੈ ਕੇ ਜਾਵਾਂਗੇ ਵੀ ਕਾਹਤੋਂ ਮੁਲਾਜ਼ਮ ਕੱਚੇ ਆ, ਕਾਹਤੋਂ ਬੇਰੁਜ਼ਗਾਰੀ ਆ, ਕਿਉਂਕਿ ਇਹ ਨਿੱਜੀਕਰਨ ਦੀਆਂ ਪਾਲਿਸੀਆਂ ਜੋ ਲਾਗੂ ਕਰ ਰਹੀਆਂ ਵੱਖ-ਵੱਖ ਸਰਕਾਰਾਂ, ਉਹਨਾਂ ਕਰਕੇ ਸਾਡਾ ਰੁਜ਼ਗਾਰ ਕੱਚਾ ਰੱਖਿਆ ਜਾ ਰਿਹਾ, ਉਹਨਾਂ ਕਰਕੇ ਚਿੱਪਾਂ ਵਾਲੇ ਮੀਟਰ ਆ, ਉਹਨਾਂ ਕਰਕੇ ਰੋਜ਼ ਹਾਦਸੇ ਹੋ ਰਹੇ। ਲਗਾਤਾਰ 24 ਮੀਟਿੰਗਾਂ ਸਾਨੂੰ ਲਿਖਤੀ ਰੂਪ 'ਚ ਦਿੱਤੀਆਂ ਗਈਆਂ। 24 ਮੀਟਿੰਗਾਂ ਦੇ ਕੇ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਅਸੀਂ ਚੰਡੀਗੜ੍ਹ ਜਥੇਬੰਦੀਆਂ ਸੱਦ ਕੇ ਸਾਰਿਆਂ ਦੇ ਮਸਲੇ ਹੱਲ ਕਰ ਦੇਣੇ ਆ, ਮੀਟਿੰਗਾਂ ਤੋਂ ਭੱਜੀ ਆ ਸਰਕਾਰ। ਇੱਕ ਮੀਟਿੰਗ ਕੀਤੀ ਆ ਜਲੰਧਰ ਜਦੋਂ ਚੋਣਾਂ ਸੀਗੀਆਂ, ਉਦੋਂ ਕਿਹਾ ਵੀ 20 ਤਰੀਕ ਨੂੰ ਤੁਹਾਡਾ ਮਸਲਾ ਹੱਲ ਕਰ ਦਾਂਗੇ, ਪਰ ਜਦ ਉਦੋਂ ਵੀ ਉੱਤੋਂ ਡੇਢ ਮਹੀਨੇ ਦਾ ਸਮਾਂ ਜਿਹੜਾ ਟੱਪ ਗਿਆ।
ਪ੍ਰਸ਼ਾਸਨ ਨੇ ਕੋਈ ਸਾਥ ਦਿੱਤਾ ਤੁਹਾਡਾ? ਸੀਐਮ ਆਏ ਸੀ?
ਨਹੀਂ, ਉਹ ਅੱਜ ਪ੍ਰਸ਼ਾਸਨ ਆਇਆ, ਅਸੀਂ ਆਪਦੀ ਗੱਲ ਕਹੀ ਆ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਜਦੋਂ ਤੱਕ ਸਾਡੇ ਆਊਟਸੋਰਸ ਇਨਲਿਸਟਮੈਂਟ ਮੁਲਾਜ਼ਮਾਂ ਦਾ ਮਸਲਾ ਹੱਲ ਨਹੀਂ ਕਰਦੇ, ਉਦੋਂ ਤੱਕ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ।
ਅੱਜ ਪ੍ਰਦਰਸ਼ਨ ਅਸੀਂ ਆਪਣੀਆਂ ਜਿਹੜੀਆਂ ਰੈਗੂਲਰ ਨੌਕਰੀਆਂ ਨੂੰ ਲੈ ਕੇ ਕਰ ਰਹੇ ਹਾਂ, ਕਿਉਂਕਿ ਵੱਖ-ਵੱਖ ਸਰਕਾਰੀ ਵਿਭਾਗਾਂ 'ਚ ਅਸੀਂ ਕੰਮ ਕਰਦੇ ਹਾਂ ਆਊਟਸੋਰਸ ਮੁਲਾਜ਼ਮ, ਪਰ ਇੱਥੇ ਲੰਮੇ ਸਮੇਂ ਤੋਂ ਸਰਕਾਰਾਂ ਵੱਖ-ਵੱਖ ਰੰਗਾਂ ਦੇ ਵਿੱਚ ਆਈਆਂ, ਪਰ ਇੱਕ ਵੀ ਸਰਕਾਰ ਨੇ ਸਾਡੀ ਗੱਲ ਨਹੀਂ ਸੁਣੀ। ਆਹ ਮੁੱਖ ਮੰਤਰੀ ਜਿਹੜਾ ਲੋਕਾਂ ਨੇ 92 ਵਿਧਾਇਕ ਲਿਆ ਕੇ ਚੁਣਿਆ ਸੀਗਾ ਵੀ ਇਹ ਪਤਾ ਨਹੀਂ ਜਿਹੜਾ ਪਾਸਾ ਪਲਟ ਦੂਗਾ, ਪਰ ਜੋ ਵੀ ਜਾਣੀ ਨਿਕੰਮਾ ਸਾਬਤ ਹੋਇਆ ਮੁੱਖ ਮੰਤਰੀ, ਕਿਉਂਕਿ ਉਹਨੇ ਲੋਕਾਂ ਨਾਲ ਵਾਅਦੇ ਕੀਤੇ ਸੀ। ਇੱਥੇ ਜਿੰਨੇ ਕੱਚੇ ਮੁਲਾਜ਼ਮ ਵਿਧਾਨ ਸਭਾ 'ਚ ਖੜ ਕੇ ਭਾਸ਼ਣ ਦਿੱਤਾ ਸੀਗਾ ਵੀ ਅਸੀਂ ਕੰਪਨੀਆਂ ਨੂੰ 25-25 ਹਜ਼ਾਰ ਦਿੰਦੇ ਆ, ਪਰ ਇੱਥੇ ਮੁਲਾਜ਼ਮ ਨੂੰ 8000 ਮਿਲਦਾ। ਪਰ ਉਹ ਲੁੱਟ ਜਿਉਂ ਦੀ ਤਿਉਂ ਅੱਜ ਵੀ ਹੋ ਰਹੀ ਹੈ 2.5 ਸਾਲਾਂ ਤੋਂ। ਲੰਮੇ ਸਮੇਂ ਤੋਂ ਅਸੀਂ ਇਹ ਮੰਗ ਕਰਦੇ ਆ ਰਹੇ ਹਾਂ ਵੀ ਸਾਡੀ ਗੱਲ ਸੁਣ ਕੇ ਸਾਡਾ ਮਸਲੇ ਦਾ ਹੱਲ ਕੀਤਾ ਜਾਵੇ, ਪਰ ਨਾ ਇੱਥੇ ਸਾਡੀ ਗੱਲ ਸੁਣੀ ਜਾਂਦੀ ਹੈ, ਨਾ ਮਸਲੇ ਦਾ ਹੱਲ ਕੀਤਾ ਜਾਂਦਾ। 24 ਵਾਰ ਮੀਟਿੰਗਾਂ ਦੇ ਕੇ ਸਾਨੂੰ ਚੰਡੀਗੜ੍ਹੋਂ ਬਰੰਗ ਲਫਾਫਿਆਂ ਵਾਂਗੂ ਮੋੜ ਦਿੱਤਾ ਜਾਂਦਾਗਾ। ਇੱਥੇ ਕੋਈ ਵੀ ਅਧਿਕਾਰੀ ਆਉਂਦਾ, ਡਿਪਟੀ ਆਉਂਦਾ, ਡੀਸੀ ਆਉਂਦਾਗਾ, ਡੀਸੀ ਸਾਨੂੰ ਮੰਗ ਦੇ ਦਿੰਦਾਗਾ ਵੀ ਤੁਹਾਡੀ ਮੀਟਿੰਗ ਹੈ ਫਲਾਨੀ ਤਰੀਕ ਨੂੰ, ਪਰ ਜਦੋਂ ਜਾਂਦੇ ਆ ਉੱਥੇ ਤਾਂ ਉੱਥੇ ਜਾਣੀ ਪ੍ਰਸ਼ਾਸਨ ਕਹਿੰਦਾ ਤੁਹਾਡੀ ਤਾਂ ਮੀਟਿੰਗ ਹੀ ਨਹੀਂ ਇੱਥੇ ਤੈਅ ਹੈਗੀ। ਜਾਣੀ ਇਹੋ ਜਿਹਾ ਮਖੌਲ ਕੈਸਟਾਂ ਦਾ ਚੁਟਕਲੇ ਕਰਦਾ ਹੀ ਕਰਦਾ ਸੀ, ਪਰ ਸੱਚੀ ਮੁੱਚੀ ਵੀ ਚੁਟਕਲੇ ਕਰਨ ਲੱਗਿਆ ਹੋਇਆ ਹੈਗਾ ਇੱਥੋਂ ਦਾ ਮੁੱਖ ਮੰਤਰੀ ਭਗਵੰਤ ਮਾਨ ਆ ਜਿਹੜਾ।
ਅੱਜ ਕੋਈ ਪ੍ਰਸ਼ਾਸਨ ਨੇ ਤੁਹਾਡੀ
ਅੱਜ ਅਸੀਂ ਆਏ ਆ ਠੇਕਾ ਮੁਲਾਜ਼ਮ ਜਿੰਨੀਆਂ ਵੀ ਜਥੇਬੰਦੀਆਂ, ਜਿੱਥੇ ਪ੍ਰਸ਼ਾਸਨ ਨੇ ਸਾਨੂੰ ਰੋਕਿਆ, ਸ਼ਾਂਤਮਈ ਤਰੀਕੇ ਨਾਲ ਅਸੀਂ ਰੁਕੇ ਆਂਗੇ, ਕਿਉਂਕਿ ਸਾਡਾ ਕੰਮ ਇਹ ਨਹੀਂਗਾ ਵੀ ਬੈਰੀਕੇਡ ਪੱਟ ਦੋ, ਪੁਲਿਸ ਵਾਲਿਆਂ ਦੀਆਂ ਵਰਦੀਆਂ ਪਾੜ ਦੋ, ਉਹਦੇ ਨਾਲ ਸਾਡਾ ਮਸਲਾ ਹੱਲ ਹੋ ਜਾਊਗਾ। ਸਾਨੂੰ ਪਤਾ ਸਾਡਾ ਆਹ ਵਿਰੋਧ ਆ ਜਿਹੜਾ ਇਹ ਚੰਡੀਗੜ੍ਹ ਦਿੱਲੀ ਤੱਕ ਜਾਣਾ ਹੈਗਾ, ਸੋ ਇਸੇ ਰਾਹੀਂ ਸਾਡਾ ਮਸਲਾ ਹੱਲ ਹੋਣਾਗਾ।